ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਜੀ ਸਭ, ਚੜ੍ਹਦੀ ਕਲਾ 'ਚ? ਲੋ ਜੀ, ਮੀਂਹ ਪਈ ਜਾਂਦਾ, 2-3 ਦਿਨ ਹੋ ਗਏ, ਚਿੱਕੜ ਹੀ ਚਿੱਕੜ, ਚਿੱਕੜ ਚਿੱਕੜ ਹੋਇਆ ਪਿਆ ਪਸ਼ੂਆਂ 'ਚ। ਦਿਖਾਉਂਦੇ ਆਹ ਖੜੇ ਆਪਣੀਆਂ ਗਾਈਆਂ, ਠੀਕ ਹੈ ਜੀ। ਤੇ ਬਾਹਰ ਬੁਰਾ ਹਾਲ, ਬਹੁਤ ਚਿੱਕੜ ਹੀ ਚਿੱਕੜ, ਬਹੁਤ ਔਖਾ ਹੋ ਜਾਂਦਾ ਮੀਂਹ 'ਚ। ਕਹਿ ਦਿੰਦੇ ਨੇ ਬਾਰਿਸ਼ ਬਾਰਿਸ਼, ਚਲੋ ਫਸਲਾਂ ਨੂੰ ਤਾਂ ਬਹੁਤ ਚੰਗੀ ਹੈ, ਠੀਕ ਹੈ, ਝੋਨਾ ਲੱਗੀ ਜਾਂਦਾ ਹੁਣ। ਤੇ ਬਾਕੀ ਪਸ਼ੂਆਂ ਦਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਕੰਮ ਵੀ, ਚਿੱਕੜ 'ਚ ਨਾ ਕੰਮ ਵੱਧ ਜਾਂਦਾ, ਐਕਸਟਰਾ ਕੰਮ ਐਂ ਵੱਧ ਜਾਂਦਾ, ਕਿਤੇ ਪੱਠੇ ਵੀ ਨਹੀਂ ਛੇਤੀ ਪੈਂਦੇ, ਨਾ ਵੱਢੇ ਜਾਂਦੇ। ਹੁਣ ਉੱਥੇ ਸਵੇਰੇ ਪਾਣੀ ਪਾਣੀ ਹੋਇਆ ਪਿਆ ਉਹਦੇ 'ਚ, ਜਵਾਰ 'ਚ। ਤੇ ਦੂਸਰਾ ਇਹ ਹੁੰਦਾ ਵੀ ਆਪਣਾ ਗੋਹੇ ਦਾ ਜ਼ਿਆਦਾ ਕੰਮ ਵੱਧ ਜਾਂਦਾ, ਜ਼ਿਆਦਾ ਸਫਾਈ ਦਾ, ਠੀਕ ਹੈ। ਹੁਣ ਲਾ ਲਓ ਹਿਸਾਬ ਵੀ ਆਹ ਇੱਥੇ ਸਾਰਾ ਹੀ ਪਿਆ ਆ, ਠੀਕ ਹੈ। ਇੱਧਰ ਰਾਤ ਗਾਵਾਂ ਹੁੰਦੀਆਂ ਆਪਣੀਆਂ ਤੇ ਇੱਧਰ ਆਪਣੇ ਛੋਟੇ ਬੱਚੇ ਨੇ। ਹੁਣ ਆਹ ਜਵਾਕ ਇੱਥੇ ਇਕੱਠਾ ਕਰਕੇ ਗਿਆ ਸਾਰਾ ਗੋਹਾ, ਢੇਰੀਆਂ ਲਾਈਆਂ ਹੋਈਆਂ ਪਰਾਂ, ਠੀਕ ਹੈ। ਮੈਂ ਤੁਹਾਨੂੰ ਦਿਖਾਉਣਾ ਮੈਂ। ਬਹੁਤ ਔਖਾ ਚਿੱਕੜ। ਹੁਣ ਆਹ ਢੇਰੀਆਂ ਲੱਗੀਆਂ ਸਾਰੀਆਂ। ਹੁਣ ਇੱਕ ਤੇ ਗਿਆ ਪੱਠਿਆਂ ਨੂੰ, ਪੱਠਿਆਂ ਨੂੰ ਗਿਆ, ਤੂੜੀ ਲੈਣ ਗਿਆ, ਪੱਠੇ ਤੇ ਵੱਢੇ ਨਹੀਂ ਜਾਣੇ ਅੱਜ। ਤੇ ਢੇਰੀਆਂ ਲੱਗੀਆਂ, ਵੱਛੀਆਂ ਪੱਠੀਆਂ ਪਾਈ ਜਾਂਦੀਆਂ, ਉਧਰ ਅੰਦਰ ਬੱਕਰੀਆਂ ਚਰੀਆਂ, ਪਾਣੀ ਪਾਣੀ ਚਿੱਕੜ। ਤੇ ਹੁਣ ਅੱਧੀ ਦਿਹਾੜੀ ਲੰਘ ਜਾਣੀ ਇਹਨਾਂ ਦੀ ਸਫਾਈ ਕਰਦੇ ਕਰਦੇ। ਆਹ ਸਾਰਾ ਸਾਫ਼ ਕਰਨਾ ਪੈਣਾ ਤੇ ਉਧਰ ਵੀ ਕਰਨਾ ਪੈਣਾ ਜਾ ਕੇ ਅੰਦਰ ਵੀ। ਤਾਂ ਬੱਕਰੀਆਂ ਦੀ ਸਾਰੀ ਸਫਾਈ ਕਰਕੇ ਗੋਹਾ ਸੁੱਟਣਾ ਪੈਣਾ। ਤੇ ਸਭ ਨੂੰ ਔਖਾ ਕੰਮ ਬਸ ਇਹੀ ਹੈ ਬਾਰਿਸ਼ ਤੇ ਇੱਕ ਸਫਾਈ ਦਾ ਜ਼ਿਆਦਾ ਹੋ ਜਾਂਦਾ, ਬਾਕੀ ਤੇ ਚਲੋ ਚੱਲ ਜਾਂਦਾ ਪੱਠਿਆਂ ਪੁੱਠਿਆਂ ਦਾ, ਚੱਲ ਤੂੜੀ ਪਾਤੀ ਜਾਂ ਦਾਣਾ ਪਾ ਦਾਂਗੇ, ਠੀਕ ਹੈ। ਪਰ ਜਿਹੜੀ ਸਫਾਈ ਹੈ ਨਾ, ਗੋਹਾ ਇਹ ਤੇ ਕਰਨਾ ਪੈਂਦਾ, ਕਿਉਂਕਿ ਫਿਰ ਵਿਚਾਰੇ ਬੱਚੇ ਜਾਨਵਰ ਛੋਟੇ ਬਹਿੰਦੇ ਨਹੀਂ ਨਾ। ਹੁਣ ਲਾ ਲਓ ਵੀ ਕੱਟੀਆਂ ਵੀ ਉਹਨਾਂ ਚਿਰ ਆਹ ਸਫਾਈ ਹੋ ਗਈ ਹੈ, ਆਹ ਧੁੱਪ ਲੱਗ ਗਈ ਤੇ ਸੁੱਕ ਜੂਗਾ। ਤੇ ਜੇ ਨਾ ਇਕੱਠਾ ਕੀਤਾ ਤੇ ਫਿਰ ਇਹ ਸਾਰਾ ਦਿਨ ਚਿੱਕੜ 'ਚ ਵੱਜਿਆ ਰਹਿਣਾ। ਅੰਦਰ ਵੀ ਬੱਕਰੀਆਂ ਦੀ ਵੀ ਰਹਿੰਦੀ ਸਫਾਈ, ਉਹ ਵੀ ਕੀ ਵਿਖਾਈਏ ਤੁਹਾਨੂੰ ਵੀ ਇੱਕ ਕਰਨਾ ਔਖਾ ਹੀ ਹੋ ਜਾਂਦਾ ਕੰਮ। ਹੁਣ ਇਹਨਾਂ ਨੂੰ ਉਹਨਾਂ ਨੇ ਕਰੀਬ ਬਾਹਰ ਛੱਡਦੇ ਆ ਖੁੱਲ੍ਹੇ, ਉਧਰ ਨਾ ਗਲੀ 'ਚ ਹੈਗਾ, ਇੱਧਰ ਪੱਕੀ ਥਾਂ, ਉਧਰ ਛੱਡ ਦਾਂਗੇ। ਠੀਕ ਆ, ਉਹ ਖੋਬਾ ਮਾਰਿਆ ਪਿਆ ਥਾਂ ਥਾਂ ਤੇ।
ਉਹ ਨਾਲੇ ਸ਼ੈੱਡ ਪਿਆ, ਚਾਰ ਸੌ ਅਸੀਂ ਕਵਰ ਕੀਤਾ, ਦੇਖੋ ਟੀਨਾਂ ਲਾਈਆਂ, ਠੀਕ ਹੈ, ਇੰਨੀ ਕੁ ਜਗ੍ਹਾ। ਪਰ ਇਹ ਪਾਣੀ ਜੀ ਵਾਛੜ ਜੀ ਪਤਾ ਨਹੀਂ ਕਿੱਧਰੋਂ ਆ ਜਾਂਦੀ ਕੁਛ। ਚਲੋ ਵੈਸੇ ਵਾਛੜਾਂ 'ਚ ਕੁਛ ਜਾਨਵਰ ਇੱਧਰ ਉੱਧਰ ਭੱਜਦੇ ਰਹਿੰਦੇ ਆ। ਤੇ ਹੁਣ ਆਹ ਬੱਕਰੀ ਤਾਜੀ ਆਪਣੀ ਸੂਣ ਵਾਲੀ ਨੂੰ ਤਿਆਰ ਬੈਠੀ ਹੈ, ਠੀਕ ਹੈ। ਥਣਾਂ 'ਚ ਦੁੱਧ ਪਾ ਗਈ, ਸਾਰਾ ਕੁਛ ਕਰ ਗਈ। ਬਸ ਅੱਜ ਹੁਣ ਇਹਨੂੰ ਸਾਫ਼ ਸੁਥਰਾ ਕਰਨਾ ਪੈਣਾ ਥਾਂ। ਆਹ ਦੇਖੋ ਕੀ ਹਾਲਾਤ ਨੇ, ਠੀਕ ਹੈ। ਤੇ ਇਧਰ ਕੱਟੀਆਂ ਦੀ ਸਫਾਈ ਆ। ਹਾਂ, ਇਹਨੂੰ ਤਾਂ ਐਡੀ ਨਾ, ਇਹਨੂੰ ਤਾਂ ਹੁੰਦਾ ਕੋਈ ਇੱਥੇ ਆਵੇ ਤੇ ਮੈਨੂੰ ਲਾਡ ਕਰੇ। ਚੱਲ ਪੁੱਤ ਬਾਹਰ ਚੱਲ। ਬੜੀ ਪਿਆਰੀ ਕੱਟੀ ਆਪਣੀ, 1 ਸਾਲ ਦੀ ਹੋ ਗਈ। ਤੇ ਸਾਡੇ ਹਰਿਆਣੇ 'ਚ ਆਹੀ ਖਾਸੀਅਤ ਹੈ, ਜਾਨਵਰ ਬਹੁਤ ਚੰਗੇ ਨਿਕਲਦੇ ਇੱਧਰ, ਠੀਕ ਹੈ। ਮਤਲਬ ਮੱਝਾਂ ਮੰਨ ਲਾ ਵੀ ਜੇ ਚੰਗੀ ਇੱਕ ਦੋ ਮੱਝਾਂ ਘਰੇ ਰੱਖੀਆਂ ਹੋਣ ਨਾ, ਤੇ ਬੱਚੇ ਵਧੀਆ ਤਿਆਰ ਕਰਕੇ ਇੱਕ ਵਧੀਆ ਆਪਣੀ ਨਸਲ ਸੁਧਾਰ ਸਕਦੇ ਆ ਤੇ ਇੱਕ ਵਧੀਆ ਆਪਣੀ ਇਨਕਮ ਬਣਾ ਸਕਦੇ ਵਧੀਆ ਆਪਣੀ, ਠੀਕ ਹੈ। ਕਿ ਹੁਣ ਵੇਖੋ ਆਹ ਕਿੱਡੀ ਪਿਆਰੀ ਬੱਚੀ ਹੈ, ਬਹੁਤ ਪਿਆਰੀ ਹੈ। ਮੰਨ ਲਾ ਵੀ ਸਾਲ ਕੁ ਦੀ ਹੋਈ ਹੈ, ਇਹਦੀ ਮਾਂ ਦਾ ਥੱਲੇ ਨਾ ਮੈਂ ਨੋਰਮਲ ਸੇਵਾ ਤੇ ਨਾਲੇ ਸਾਡੇ ਕੋਲ ਖੁੱਲੇ ਪਸ਼ੂ ਨੇ, ਫਿਰ ਵੀ 18 ਤੋਂ ਪਲੱਸ ਪਲੱਸ ਦੁੱਧ ਦੇ ਜਾਂਦੀ ਜੇ ਚੰਗੀ ਸੇਵਾ। 18 ਤੋਂ ਕੀ 19 ਲੀਟਰ ਤੇ 20 ਲੀਟਰ ਅਸੀਂ ਚੋਇਆ ਆ। ਤੇ ਜੇ ਮੰਨ ਲਾ ਖੁੱਲ੍ਹ ਕੇ ਸੇਵਾ ਕਰਦੀ ਹੈ ਤੇ 22-23 ਲੀਟਰ ਦੁੱਧ ਬਹੁਤ ਹੋ ਜਾਂਦਾ। ਚਲੋ ਨਾ ਵੀ ਦਵੇ ਤੇ ਜੇ 20 ਵੀ ਦਵੇ ਤਾਂ ਵੀ ਬੱਲੇ ਬੱਲੇ, 20 ਲੀਟਰ ਵੀ ਦੁੱਧ ਬਹੁਤ ਹੋ ਜਾਂਦਾ। 10 ਲੀਟਰ ਦੀ ਬਾਲਟੀ ਭਰਨੀ ਸੌਖੀ ਥੋੜਾ, ਚੰਗਾ ਪਸ਼ੂ ਹੀ ਭਰਦਾ। ਹੁਣ ਗਾਂ ਇਹਨਾਂ ਦੀ ਆ ਕੱਟੀ ਆ ਗਈ, ਠੀਕ ਹੈ, ਇੱਕ ਕੱਟੀ ਆਪਣੇ ਕੋਲ ਖੜੀ, ਠੀਕ ਹੈ ਜੀ। ਤੇ ਹੁਣ ਫਿਰ ਮੱਝ ਗਾਂ ਸੂਣ ਵਾਲੀ ਆ, ਮਤਲਬ ਉਹ ਪਰਲੀ ਕੱਟੀ ਨਹੀਂ ਆਂਦੀ, ਆਹ ਕੱਟੀ ਹੈ। ਤੇ ਗਾਂ ਫਿਰ ਇੱਕ ਹੁਣ ਫਿਰ ਗਾਂ ਉਹਦੇ ਵੀ ਬਜਰੰਗੀ ਦਾ ਆਪਾਂ ਸੀਮਨ ਰਖਾਇਆ ਆ। ਤੇ ਇਦਾਂ ਕਰਕੇ ਦੋ ਤਿੰਨ ਮੱਝਾਂ, ਦੋ ਕੁ ਮੱਝਾਂ ਹੋਣ ਨਾ ਘਰੇ, ਮੰਨ ਲਾ ਵੀ ਵਧੀਆ ਸੀਮਨ ਯੂਜ਼ ਕੀਤਾ ਹੋਵੇ, ਚੰਗੀ ਨਸਲ ਦੀਆਂ 18 20 20 ਕਿਲੋ ਦੀ ਹਰਿਆਣੇ ਦੀਆਂ ਮੱਝਾਂ ਹੋਣ ਟੋਪ ਦੀਆਂ, ਤੇ ਆਪਣੇ ਵਧੀਆ ਘਰੇ ਨਾ ਇੱਕ ਵਧੀਆ ਜਾਨਵਰ ਖੜੇ ਕਰ ਦਿੰਦੀਆਂ, ਠੀਕ ਹੈ ਜੀ। 3 ਕੁ ਸਾਲਾਂ ਚਾਰ ਚ ਵੀ ਜਿਵੇਂ ਇੱਕ ਇੱਕ ਦੋ ਦੋ ਪਸ਼ੂ ਨਾਲ ਰਲ ਗਈਆਂ ਬਸ ਕੱਟੀਆਂ, ਕਿਉਂਕਿ ਛੇਤੀ ਰਲ ਜਾਂਦੀਆਂ, ਕਿਉਂਕਿ ਇਹਨਾਂ ਦੀ ਗਰੋਥ ਬੜੀ ਚੰਗੀ ਹੁੰਦੀ ਹੈ ਤੇ ਜਲਦੀ ਰਲ ਜਾਂਦੀਆਂ ਮਾੜੀ ਸੇਵਾ ਹੋਵੇ ਤਾਂ। ਤੇ ਫਿਰ ਦੂਜੀ ਗੱਲ ਹੈ, ਜੇ ਮਿਹਨਤ ਕਰਦੇ ਆ ਤੇ ਮਿਹਨਤ ਦਾ ਵੀ ਫਲ ਮੁੜਦਾ ਵੀਰੋ, ਜੇ ਆਪਾਂ ਚੰਗੇ ਪਸ਼ੂਆਂ ਦੀ ਸੇਵਾ ਕਰਦੇ ਹਾਂ। ਤੇ ਰਹਿ ਗਈ ਇਹਨਾਂ ਦੀ ਹੁਣ ਵਿਚਾਰੀਆਂ ਬੱਕਰੀਆਂ ਦੀ ਗੱਲ। ਤੇ ਜੇ ਇਹਨਾਂ ਬੱਕਰੀਆਂ ਦੀ ਗੱਲ ਕਰਦੇ ਆ ਨਾ, ਤੇ ਆਪਣੀਆਂ ਬੱਕਰੀਆਂ ਖੜੀਆਂ ਇੱਧਰ, ਇਹਨਾਂ ਦੀਆਂ ਗੱਲ ਕਰੀਏ। ਇਹ ਵੀ ਭਰਾਵੋ ਪਤਾ ਗੱਲ ਕੀ ਹੈ, ਜੇ ਤੇ ਸੀਜ਼ਨ ਹੈਗਾ ਉਦੋਂ ਤਾਂ ਨੀਰਾ ਮਿਲ ਜਾਂਦਾ ਸਸਤਾ, ਠੀਕ ਹੈ, 400-500 ਨੂੰ, 600 ਨੂੰ ਕੁਆਂਟਲ ਨੀਰਾ ਮਿਲ ਜਾਂਦਾ ਆਮ। ਚਲੋ ਜੇ ਆਪਾਂ ਰਾਜਸਥਾਨ 'ਚ ਵੇਖੀਏ ਤਾਂ 300-400 ਨੂੰ ਉੱਥੇ ਹੁੰਦਾ। ਤੇ ਚੱਲ ਜੇ ਆਪਣੀ ਪਹੁੰਚ ਹੁੰਦੀ, ਚਲੋ ਕੋਈ 200-300 ਚਾਰ ਉਹਨਾਂ ਨੇ ਕਮਾਉਣਾ ਹੁੰਦਾ, ਮਿਹਨਤ ਕਰਨੀ ਹੁੰਦੀ, ਤੇਲ ਫੂਕਣਾ, ਦਿਹਾੜੀ ਲਾਉਣੀ, ਜੇ ਆਪਾਂ ਕਿਸੇ ਤੋਂ ਲੈਂਦੇ ਵੀ ਆ ਤਾਂ। ਤੇ ਚੱਲ ਆਪਾਂ ਨੂੰ 500-600 ਨੂੰ, 700 ਨੂੰ ਮਿਲ ਜਾਂਦਾ। ਤੇ ਅੱਜ ਦੇ ਟਾਈਮ ਜਿਵੇਂ ਆਫ ਸੀਜ਼ਨ ਹੁੰਦਾ, ਹੁਣ ਤੇ ਭਰਾ ਦੁੱਗਣਾ ਹੀ ਹੋ ਜਾਂਦਾ, ਕੋਈ 1200-1300 ਨੂੰ ਤੋਂ ਘੱਟ ਗੱਲ ਨਹੀਂ ਕਰਦਾ, ਠੀਕ ਆ। ਵੈਸੇ ਵੀ ਨੀਰੇ ਦੀ ਸ਼ੋਰਟੇਜ ਆਉਂਦੀ, ਕਿਉਂਕਿ ਦਿਨੋਂ ਦਿਨੋਂ ਦਿਨ ਮੰਨ ਲਾ ਬੱਕਰੀਆਂ ਦਾ ਫਾਰਮ ਬਹੁਤ ਬਣ ਰਹੇ ਯੂਪੀ 'ਚ ਜਾਂ ਹੋਰ ਸਟੇਟਾਂ 'ਚ, ਬਾਹਰ ਸਟੇਟਾਂ 'ਚ ਵੀ ਪੂਰਾ ਕੰਮ ਚੱਲੀ ਜਾਂਦਾ। ਤੇ ਹੁਣ ਗੱਡੀਆਂ ਦੀ ਗੱਡੀਆਂ ਹੀ ਜਾਂਦੀਆਂ, ਠੀਕ ਹੈ, ਨੀਰੇ ਦੀਆਂ। ਤੇ ਇਹ ਵੀ ਜੇ ਲਾਈ ਹੈ ਨਾ, ਤੇ ਜੇ ਅੱਜ ਦੇ ਟਾਈਮ ਵੇਖੀਏ ਤੇ ਮੰਨ ਲਾ ਤੂੜੀ ਨਾਲ ਤੇ ਦੁੱਗਣਾ ਤਿੱਗਣਾ ਰੇਟ ਹੈ। ਮੰਨ ਲਾ ਅੱਜ ਤੂੜੀ ਦਾ ਰੇਟ ਤਾਂ 250 ਰੁਪਈਏ ਮੰਨ ਕੇ ਚੱਲੋ, ਤੇ ਗਵਾਰੇ ਦਾ ਨੀਰਾ ਜੇ ਘੱਟ ਤੋਂ ਘੱਟ ਵੀ ਨਾ 1200 ਰੁਪਈਏ ਕੁਇੰਟਲ ਗਵਾਰੇ ਦਾ ਨੀਰਾ ਹੈ। ਤੇ ਇਹਨਾਂ ਨੂੰ ਪਾਉਣਾ ਬੜਾ ਜ਼ਰੂਰੀ ਹੈ, ਠੀਕ ਹੈ। ਜੇ ਆਪਾਂ ਇਹਨੂੰ ਸ਼ੈੱਡ ਥੱਲੇ ਜਾਂ ਆਪਾਂ ਇਨ ਫਾਰਮ ਤੇ ਬੱਕਰੀਆਂ ਖਿਲਾਰਨੀਆਂ, ਆਪਾਂ ਪੰਜਾਬੀ 'ਚ ਗੱਲ ਕਰਦੇ ਹਾਂ। ਤੇ ਜੇ ਮੰਨ ਲਾ ਵੀ ਠੀਕ ਹੈ, ਜਿੱਥੇ ਆਪਾਂ ਨੂੰ ਬਾਹਰ ਕਈ ਵੀਰ, ਜਿਵੇਂ ਆਜੜੀ ਵੀਰ ਬਾਹਰ ਘੁਮਾਉਂਦੇ ਨੇ, ਚਰਾਉਂਦੇ ਨੇ, ਜਿਵੇਂ ਮੰਨ ਕੇ ਗੱਲ ਕਰਦੇ ਹਾਂ, ਤੇ ਉੱਥੇ ਚਲੋ ਚੱਲ ਜਾਂਦਾ ਕੰਮ, ਫਿਰ ਵੀ ਕੋਈ ਗੱਲ ਨਹੀਂ। ਪਰ ਜਿਵੇਂ ਹੁਣ ਬਰਸਾਤਾਂ ਨੇ ਨਾ, ਬਰਸਾਤਾਂ 'ਚ ਤੇ ਵੀਰੋ ਇਹਨਾਂ ਨੂੰ ਕਿੱਥੋਂ ਲੈ ਜਾਈਏ ਬਾਹਰ, ਠੀਕ ਹੈ। ਹੁਣ ਤਾਂ ਨੀਰਾ ਪਾਉਣਾ ਹੀ ਪਊਗਾ, ਸੁੱਕਾ ਪਾਉਣਾ ਪਊਗਾ। ਤੂੜੀ ਤੇ ਪਲਦੀਆਂ ਨਹੀਂ ਗੀਆਂ, ਠੀਕ ਹੈ, ਪਲਦੀਆਂ ਖਾ ਜਾਂਦੀਆਂ, ਕੋਈ ਚੱਕਰ ਨਹੀਂ, ਵੀ ਜਿਹੜੀ ਗੱਲ ਨੀਰੇ ਦੀ ਨਾਲ ਬਣਨੀ, ਉਹ ਗੱਲ ਨਹੀਂ ਬਣਦੀ, ਠੀਕ ਹੈ। ਤੇ ਹੁਣ ਕਹਿ ਦਈਏ ਤੇ ਜੇ ਆਪਾਂ ਕਹਿ ਦਿੰਦੇ ਹਾਂ, ਕਈ ਭਰਾ ਕਹਿ ਦਿੰਦੇ, ਸਾਡੇ ਵੀ ਹੈਗੇ, ਅਸੀਂ ਦੁੱਧ ਲਾਉਂਦੇ ਹਾਂ। ਜ਼ਿਆਦਾਤਰ ਨਾ ਮੈਂ ਦੁੱਧ ਘਰਾਂ 'ਚ ਨਹੀਂ ਲਾਉਂਦਾ। ਪਤਾ ਗੱਲ ਕੀ ਹੈ, ਮੈਂ ਤਾਂ ਨਹੀਂ ਲਾਉਂਦਾ ਥੋੜ੍ਹਾ ਜਿਹਾ ਵੀ ਇਹ ਨਾ ਇੱਥੇ ਆਣ ਕੇ ਨਾ ਬੜਾ ਖਿਝ ਜਿਹੀ ਚੜ੍ਹਦੀ ਜਦੋਂ ਜਿਵੇਂ ਹੁਣ ਅਸੀਂ ਇੰਨੀ ਮਿਹਨਤ ਕਰਦੇ ਹਾਂ, ਗੋਹਾ ਇਕੱਠਾ ਕਰ ਲਿਆ, ਇਹ ਕਰ ਲਿਆ, ਚਲੋ ਅਸੀਂ ਆਪਦੇ ਕੰਮ ਆਪਦੇ ਵਾਸਤੇ ਕਰਦੇ ਜੇ ਪੈਸੇ ਕਮਾਉਂਦੇ ਹਾਂ ਤਾਂ। ਪਰ ਕਈ ਭਰਾ ਨਾ ਆਣ ਕੇ ਜਦੋਂ ਕਹਿ ਦਿੰਦੇ ਨੇ, ਯਾਰ ਦੁੱਧ ਪਤਲਾ ਏ, ਦੁੱਧ ਐਂ, ਦੁੱਧ ਓਂ, ਜਿਵੇਂ ਕਿ ਜਦੋਂ ਨਾਲ ਬਾਹਰੋਂ ਮਿਲਣਾ ਪੈਂਦਾ ਨਾ, ਫਿਰ ਉਹ ਐਂ ਕਰਨ ਲੱਗ ਪੈਂਦੇ। ਤੇ ਜਾਂ ਉਹਨੂੰ ਕਹਿਣਗੇ ਫਲਾਣਾ 50 ਰੁਪਏ ਦੇ ਦਿੰਦੇ ਆ ਯਾਰ, ਤੁਸੀਂ 70 ਰੁਪਏ ਦੇ ਦਿੰਦੇ ਤੁਸੀਂ, ਅਸੀਂ ਜੇ 60 ਦੇ ਦਿੰਦੇ ਯਾਰ, ਸਾਨੂੰ ਤੇ ਗਾਂ ਦਾ 35 ਰੁਪਏ ਮਿਲੀ ਜਾਂਦਾ। ਵੀ ਇੱਕ ਗੱਲ ਕਹਿਣ ਦੀ, ਪਰ ਜਦੋਂ ਲੋਕ ਭਰਾਵੋ, ਉਹਨਾਂ ਨੂੰ ਕਹਿਣਾ ਚਾਹੁੰਦੇ, ਜਦੋਂ ਇੱਥੇ ਆਣ ਕੇ ਆਹ ਪੰਗਾ ਪੈਂਦਾ ਨਾ, ਜਿਵੇਂ ਆਹ ਢੇਰ ਲੱਗੇ ਨੇ, ਅਜੇ ਉਹ ਬਾਹਰ ਪਿਆ, ਉੱਧਰ ਪਿਆ, ਜੇ ਪੱਠੇ ਲਿਆਉਣ ਵਾਲੇ ਨੇ। ਆਹ ਹਾਲਾਤ ਆ ਬਰਸਾਤ 'ਚ, ਠੀਕ ਹੈ, ਲੱਗੇ ਹੋਏ, ਜਵਾਕ ਲੱਗੀ ਹੁੰਦਾ, ਖਿੱਚੀ ਹੁੰਦਾ ਗੋਹੇ ਨੂੰ। ਤੇ ਬਾਕੀ ਹਾਂ, ਕੀ ਲੈਣਾ? ਬਾਕੀ ਆਪਾਂ ਨੇ ਘਟਾਤੀਆਂ ਵਾਹਵਾ ਬੱਕਰੀਆਂ, ਵੇਚਤੀਆਂ, ਆਪਣੇ ਕੋਲ ਕਾਫੀ ਸੀ, 30-35 ਨਗ ਹੋ ਗਏ ਸੀ। ਤੇ ਬਸ ਹਿਸਾਬ ਦੇ ਰੱਖਿਆ ਕਰਨੇ ਆਪਾਂ, ਮੰਨ ਲਓ ਕਿ ਚਲੋ ਜ਼ਿਆਦਾ ਨਹੀਂ ਤਾਂ ਕੋਈ 8-10, ਠੀਕ ਹੈ। ਤੇ ਥੋੜ੍ਹਾ ਜਿਹਾ ਇਹਨਾਂ ਤੇ ਸੁਧਾਰ ਕਰਦੇ ਹਾਂ ਆਪਾਂ, ਬਰੀਡ ਤੇ ਥੋੜ੍ਹਾ ਜਿਹਾ ਕੰਮ ਕਰਦੇ ਹਾਂ ਆਪਾਂ, ਕਿਉਂਕਿ ਆਪਾਂ ਮੱਝਾਂ ਮੁੱਝਾਂ ਤੇ ਤਾਂ ਵਧੀਆ ਕੰਮ ਕਰ ਰਹੇ ਹਾਂ, ਵਧੀਆ ਬਰੀਡ ਤੇ ਬੱਚੇ ਚੰਗੇ ਲੈ ਰਹੇ ਹਾਂ ਆਪਾਂ। ਤੇ ਇਹਨਾਂ ਤੇ ਵੀ ਸੁਧਾਰ ਕਰਕੇ ਨਾ ਚੰਗੇ ਲਾਈਨ ਤੇ ਕੰਮ ਕਰਾਂਗੇ ਵਧੀਆ, ਠੀਕ ਹੈ। ਇਹਨਾਂ ਨੂੰ ਬਦਲਾਂਗੇ, ਥੋੜ੍ਹਾ ਜਿਹਾ ਚੇਂਜ ਕਰਾਂਗੇ, ਵਧੀਆ ਬੱਕਰੀਆਂ ਇੱਕ ਦੋ ਪਾ ਕੇ ਤੇ ਉਹਨਾਂ ਦੇ ਅਗਾਂਹ ਬੱਚੇ ਲਿਆਵਾਂਗੇ। ਪਰ ਆਪਾਂ ਨੂੰ ਪਤਾ ਕੀ ਲੱਗਾ, ਆਪਾਂ ਨੂੰ ਮੁੱਲ ਦਾ ਨਹੀਂ ਹੁੰਦਾ ਮਤਲਬ। ਆਪਾਂ ਨੂੰ ਤਾਂ ਇਹ ਮਤਲਬ ਹੁੰਦਾ ਵੀ ਆਪਾਂ ਆਪਦੇ ਘਰ ਦੀ ਲਾਈਨ ਤਿਆਰ ਕਰੀਏ, ਬਸ ਆਪਣੇ ਘਰ ਦੇ ਬੱਚੇ ਹੋਣ ਤੇ ਉਹ ਤਿਆਰ ਹੋਣ। ਆਪਾਂ ਨੂੰ ਇਹ ਨਹੀਂ ਹੈਗਾ ਵੀ ਉੱਥੋਂ ਲੈ ਲਈਏ, ਉੱਥੋਂ ਲੈ ਲਈਏ, ਇੰਨੇ ਖਰੀਦ ਲਈਏ, ਇੰਨੇ ਖਰੀਦ ਲਈਏ। ਨਾ ਨਾ, ਮੈਨੂੰ ਤਾਂ ਸ਼ੌਂਕ ਹੈਗਾ ਬਸ ਮੇਰੀ ਆਪ ਦੀ, ਮੰਨ ਲਾ ਮੈਂ ਜਿਹੜੇ ਹੱਥੀਂ ਤਿਆਰ ਕਰਾਂ ਨਾ, ਉਹਦਾ ਮਜ਼ਾ ਹੀ ਅਲੱਗ ਹੈ, ਠੀਕ ਹੈ। ਤੇ ਕੋਈ ਗੱਲ ਨਹੀਂ, ਫਿਰ ਟਾਈਮ ਲੱਗ ਜਾਂਦਾ, ਬਾਕੀ ਜਦੋਂ ਫਿਰ ਸਵਾਦ ਬੜਾ ਆਉਂਦਾ ਮਿਹਨਤ ਦਾ, ਖੁਸ਼ੀ ਬੜੀ ਹੁੰਦੀ ਹੈ ਜਦੋਂ ਆਪਦੇ ਬੱਚੇ ਤਿਆਰ ਹੋ ਜਾਂਦੇ। ਹੁਣ ਮੈਂ ਮੱਝਾਂ ਮੁੱਝਾਂ ਲੈਣ ਨੂੰ ਬਸ ਜਿੰਨੀਆਂ ਮਰਜ਼ੀ ਲੈ ਲਾਂ, ਸਾਡੇ ਹਰਿਆਣੇ ਤੋਂ ਚੜ੍ਹਦੀ ਤੋਂ ਚੜ੍ਹਦੀ ਮੱਝ ਆ, ਠੀਕ ਹੈ। ਤੇ ਪਰ ਜਿਹੜਾ ਸਵਾਦ ਹੋਊਗਾ ਨਾ ਆਪਣੇ ਆਪਦੇ ਹੱਥੀਂ ਬੱਚੇ ਤਿਆਰ ਕਰਕੇ। ਹੁਣ ਮੈਂ ਸੀਮਨ ਵੇਖ ਲਓ ਕਿੰਨੀ ਦੂਰ ਜਾ ਕੇ ਲੈ ਕੇ ਆਇਆ, ਬਜਰੰਗੀ ਦਾ ਲਵਾਇਆ, ਓਰੀਜਨਲ ਲਵਾਇਆ ਨਾਲੇ ਮੈਂ, ਤੇ ਪੂਰੀ ਗਰੰਟੀ ਸ਼ੁਦਾ, ਠੀਕ ਹੈ। ਤੇ ਆਪੇ ਬੱਚੇ ਵਧੀਆ ਨਾਲ ਮੰਨ ਲਾ ਕੱਟੀ ਦੇਤੀ ਹੁਣ ਪਹਿਲਾਂ ਕੱਟੀ ਇੱਕ ਵਧੀਆ ਕੱਟੀ ਆਪਣੇ ਕੋਲ ਨੀਲੀ ਦੀ ਚੰਗੀ ਹੈ, ਠੀਕ ਹੈ। ਤੇ ਇਦਾਂ ਹੀ ਆਪਾਂ ਨਸਲ ਬਣਾ ਲੈਣੀ ਬਸ, 2-4 ਸਾਲ ਦੀ ਗੱਲ ਹੈ, ਫਿਰ ਆਪਣੇ ਕੋਲ ਘਰ ਦੀ ਆਪਦੀ ਬਰੀਡ ਹੋਊ। ਆਪਾਂ ਇਹ ਕਹਿ ਸਕਦੇ ਹਾਂ ਵੀ ਸਾਡੇ ਘਰ ਦੀ ਬਰੀਡ ਹੈ ਇਹ, ਅਸੀਂ ਆਪ ਹੱਥੀਂ ਤਿਆਰ ਕੀਤੀ ਆ। ਮੁੱਲ ਦਾ ਲੈ ਕੇ ਨਹੀਂ ਸਵਾਦ ਹੁੰਦਾ, ਮੁੱਲ ਦਾ ਲੈ ਕੇ ਨਹੀਂ ਉਹ ਗੱਲ ਬਣਦੀ, ਕਹਿ ਸਕਦੇ ਹਾਂ ਆਪਾਂ ਵੀ ਸਾਡੀ ਬਰੀਡ ਹੈ। ਬਰੀਡ ਹੁੰਦੀ ਹੈ ਜਿਹੜੇ ਆਪਾਂ ਹੱਥੀਂ ਆਪ ਤਿਆਰ ਕਰੀਏ ਆਪ, ਠੀਕ ਹੈ ਜੀ। ਤੇ ਮੁੰਡਾ ਲੱਗਿਆ ਹੁੰਦਾ ਜਵਾਕ ਆਪਣਾ ਮਿਹਨਤ ਕਰਨ, ਤੇ ਬੜੇ ਵਧੀਆ ਕੰਮ ਕਰਦੇ ਵਿਚਾਰੇ, ਨਾਲੇ ਪੜ੍ਹਾਈ ਕੀਤੀ, ਆਈਲੈਟਸ ਵੀ ਕੀਤੀ ਆ, ਠੀਕ ਹੈ। ਤੇ ਚਲੋ ਮਿਹਨਤ ਕਰਨੀ ਹੈ, ਭਾਵੇਂ ਇੱਥੇ ਕਰ ਲਓ, ਭਾਵੇਂ ਬਾਹਰ ਜਾ ਕੇ ਕਰ ਲਓ। ਜੇ ਇੱਥੇ ਕੁਛ ਕਰਾਂਗੇ ਤਾਂ ਤਾਂ ਹੀ ਜਾ ਕੇ ਬਾਹਰ ਕੁਛ ਕਰਾਂਗੇ। ਤੇ ਬਾਕੀ ਆਪਾਂ ਤੇ ਆਪਦੇ ਤੇ ਰਹਿਣਾ ਬਸ, ਇਹਨਾਂ ਤੇ ਬਰੀਡ ਹੀ ਤਿਆਰ ਕਰਨੀ ਆ ਆਪਾਂ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਮਿਲਦੇ ਰਹੋ, ਕੰਮ ਕਰਦੇ ਰਹੋ, ਠੀਕ ਹੈ। ਤੇ ਚੰਗਾ ਕੰਮ, ਬਰੀਡ ਤੇ ਕੰਮ ਕਰੋ, ਕਿਉਂਕਿ ਦਿਨੋਂ ਦਿਨ ਭਰਾਵੋ ਮਹਿੰਗਾਈ ਹੋਈ ਜਾਂਦੀ ਹੈ ਹਰ ਚੀਜ਼ ਦੀ, ਦਾਣੇ ਦੀ, ਖਲ ਦੀ, ਠੀਕ ਹੈ। ਉਧਰ ਜੇ ਬੱਕਰੀਆਂ ਦਾ ਕੰਮ ਕਰਦੇ ਆ ਤੇ ਇਹਨਾਂ ਦਾ ਸੁੱਕਾ ਨੀਰਾ, ਗਵਾਰੇ ਦਾ, ਮੂੰਗਫਲੀ ਦਾ, ਦਿਨੋਂ ਦਿਨ ਰੇਟ ਇਹਨਾਂ ਦੇ ਚੜ੍ਹਦੇ ਜਾਂਦੇ ਆ। ਕਿਉਂਕਿ ਫਿਰ ਜੇ ਆਪਾਂ ਨਸਲ ਹੀ ਆ ਨਾ, ਤਾਂ ਤਾਂ ਹੀ 2 ਰੁਪਈਏ ਬੰਨ੍ਹ ਕੇ ਤਾਂ ਤਾਂ ਹੀ ਪੜਤਾ ਪਊਗਾ, ਨਹੀਂ ਤਾਂ ਫਿਰ ਵੀਰੋ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ, ਫਿਰ ਇਹਨਾਂ ਤੇ ਰੇਟ ਨਹੀਂ ਮਿਲਦੇ, ਫਿਰ ਉਹ ਗੱਲ ਨਹੀਂ ਬਣਦੀ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ।